IMA Phagwara ਵੱਲੋਂ ਡਾਕਟਰ ਰਾਜਨ ਆਈ ਕੇਅਰ ਹਸਪਤਾਲ ਫਗਵਾੜਾ ਦੇ ਡਾਕਟਰ ਐਸ ਰਾਜਨ ਦੀ ਅਗਵਾਈ ਹੇਠ ਕਾਲੇ ਮੋਤੀਏ ਦੀ ਬਿਮਾਰੀ ਪ੍ਰਤੀ ਜਾਗਰੂਕ ਕਰਨ ਦੇ ਮਕਸਦ ਨਾਲ ਜਾਗਰੂਕਤਾ ਮਾਰਚ ਕੱਢਿਆ ਗਿਆ। ਇਹ ਜਾਗਰੂਕਤਾ ਮਾਰਚ ਬਲੱਡ ਬੈਂਕ ਗੁਰੂ ਹਰਗੋਬਿੰਦ ਨਗਰ ਫਗਵਾੜਾ ਤੋਂ ਰਵਾਨਾ ਹੋਇਆ, ਜੋ ਕਿ ਸ਼ਹਿਰ ਦੇ ਪ੍ਰਮੁੱਖ ਬਾਜ਼ਾਰਾਂ ਵਿੱਚੋਂ ਹੁੰਦਾ ਹੋਇਆ ਵਾਪਸ ਬਲੱਡ ਬੈਂਕ ਵਿਖੇ ਸਮਾਪਤ ਹੋਇਆ। ਇਸ ਜਾਗਰੂਕਤਾ ਮਾਰਚ ਦੌਰਾਨ ਨਗਰ ਨਿਗਮ ਕਮਿਸ਼ਨਰ ਮੈਡਮ ਅਨੁਪਮਾ ਕਲੇਰ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ। ਉਹਨਾਂ ਨਾਲ ਬੀਤੇ ਦਿਨੀ PCA ਪਾਸ ਕਰਕੇ ਜੱਜ ਬਣਨ ਦਾ ਮਾਣ ਹਾਸਲ ਕਰਨ ਵਾਲੀ ਮੈਡਮ ਰਵਿੰਦਰ ਰਾਏ ਅਤੇ ਬਲੱਡ ਬੈਂਕ ਦੇ ਪ੍ਰਧਾਨ ਮਲਕੀਅਤ ਸਿੰਘ ਰਘਬੋਤਰਾ ਵੀ ਮੌਜੂਦ ਸਨ। ਇਸ ਦੌਰਾਨ ਨਿਗਮ ਕਮਿਸ਼ਨਰ ਮੈਡਮ ਅਨੁਪਮਾ ਕਲੇਰ ਨੇ ਜਿੱਥੇ ਡਾਕਟਰ ਰਾਜਨ ਅਤੇ ਉਹਨਾਂ ਦੀ ਟੀਮ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ, ਉੱਥੇ ਹੀ ਉਹਨਾਂ ਕਿਹਾ ਕਿ ਸਾਨੂੰ ਇਸ ਬਿਮਾਰੀ ਤੋਂ ਬਚਣ ਲਈ ਸਮੇਂ-ਸਮੇਂ ਸਿਰ ਆਪਣੀਆਂ ਅੱਖਾਂ ਦੀ ਜਾਂਚ ਕਰਵਾਉਂਦੇ ਰਹਿਣਾ ਚਾਹੀਦਾ ਹੈ, ਤਾਂ ਜੋ ਇਸ ਬਿਮਾਰੀ ਤੋਂ ਬਚਿਆ ਜਾ ਸਕੇ।
ਅੱਜ ਵਰਲਡ ਗਲੂਕੋਮਾ ਡੇ 'ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਮੁਬਾਰਕਾਂ ਦਿੰਦੀ ਹਾਂ ਔਰ special thanks to Doctor Rajan Hospital, ਜਿਨ੍ਹਾਂ ਨੇ ਇੱਕ ਅਵੇਅਰਨੈਸ ਵਾਕ ਕਰਵਾਈ ਹੈ ਅੱਜ। ਔਰ ਬਹੁਤ ਸਾਰੇ ਤੁਸੀਂ ਦੇਖ ਰਹੇ ਹੈਗੇ ਇੱਥੇ ਦੇ ਗਣਮਾਨਿਆ ਵਿਅਕਤੀ ਜਨ ਹੈਗੇ ਆ ਔਰ ਮੈਂ ਉਮੀਦ ਕਰਦੀ ਹਾਂ ਕਿ ਅਵੇਅਰਨੈਸ ਦੇ ਨਾਲ ਗਲੂਕੋਮਾ ਦਾ ਜਿਹੜਾ ਹੈਗਾ ਟਰਾਮਾ ਸਾਰੇ ਲੋਕ ਸਹਿੰਦੇ ਆ, ਉਹ ਘਟ ਜਾਏਗਾ।
ਇਸ ਦੌਰਾਨ ਡਾਕਟਰ ਰਾਜਨ ਅਤੇ IMA ਦੇ ਹੋਰਨਾਂ ਅਹੁਦੇਦਾਰਾਂ ਨੇ ਕਿਹਾ ਕਿ ਇਸ ਮਾਰਚ ਦੇ ਕੱਢਣ ਦਾ ਮੁੱਖ ਮਕਸਦ ਲੋਕਾਂ ਨੂੰ ਕਾਲੇ ਮੋਤੀਏ ਦੀ ਬਿਮਾਰੀ ਪ੍ਰਤੀ ਜਾਗਰੂਕ ਕਰਨਾ ਸੀ। ਉਨ੍ਹਾਂ ਕਿਹਾ ਕਿ ਕਾਲਾ ਮੋਤੀਆ ਇੱਕ ਅਜਿਹੀ ਬਿਮਾਰੀ ਹੈ ਜਿਸ ਨਾਲ ਇਨਸਾਨ ਦੀਆਂ ਅੱਖਾਂ ਦੀ ਰੌਸ਼ਨੀ ਜਾਣ ਤੋਂ ਬਾਅਦ ਮੁੜ ਕਦੇ ਵਾਪਸ ਨਹੀਂ ਆਉਂਦੀ। ਉਨ੍ਹਾਂ ਕਿਹਾ ਕਿ ਸਾਨੂੰ ਸਮੇਂ-ਸਮੇਂ ਸਿਰ ਆਪਣੀਆਂ ਅੱਖਾਂ ਦੀ ਜਾਂਚ ਮਾਹਿਰ ਡਾਕਟਰਾਂ ਕੋਲੋਂ ਕਰਵਾਉਂਦੇ ਰਹਿਣਾ ਚਾਹੀਦਾ ਹੈ।
ਗਲੂਕੋਮਾ ਯਾਨੀ ਕਾਲਾ ਮੋਤੀਆ ਇੱਕ ਇਸ ਤਰ੍ਹਾਂ ਦੀ ਬਿਮਾਰੀ ਹੈ ਜਿਹੜੀ ਕਿ ਇਰਰਿਵਰਸੀਬਲ ਲਾਸ ਆਫ ਵਿਜ਼ਨ ਕਰਦੀ ਹੈ। ਕਹਿਣ ਦਾ ਮਤਲਬ ਹੈ ਕਿ ਜਿਹੜੀ ਇਹਨਾਂ ਇੱਕ ਵਾਰੀ ਰੋਸ਼ਨੀ ਚਲੇ ਜਾਂਦੀ ਹੈ, ਉਹ ਦੁਬਾਰਾ ਵਾਪਸ ਨਹੀਂ ਆਉਂਦੀ। ਇਸ ਕਰਕੇ ਇਹਨੂੰ ਖਤਰਨਾਕ ਕਿਹਾ ਜਾਂਦਾ ਹੈ ਔਰ ਉਹਦੀ ਅਵੇਅਰਨੈਸ ਫੈਲਾਉਣ ਦੇ ਲਈ ਹੀ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ ਤਾਂ ਕਿ ਪਬਲਿਕ ਨੂੰ ਇੱਕ ਮੈਸੇਜ ਆਵੇ। ਔਰ ਸਾਡੇ ਵਿੱਚ ਬਹੁਤ ਹੀ ਲੱਕੀ ਹਾਂ ਕਿ ਕਮਿਸ਼ਨਰ ਮੈਮ ਅਨੁਪਮ ਕਲੇਰ ਜੀ ਸਾਡੇ ਵਿੱਚ ਨੇ ਔਰ ਸਾਡੇ ਵਿੱਚ ਰਵਿੰਦਰ ਜੀ ਜੋ PCS judiciary ਜਿਨ੍ਹਾਂ ਨੇ ਕਲੀਅਰ ਕੀਤੀ ਉਹ ਹਨ ਔਰ IMA ਦਾ ਇੱਕ ਸੰਯੁਕਤ ਇਵੈਂਟ ਹੈ, ਇਨਰ ਵੀਲ ਕਲੱਬ ਔਰ ਹੋਰ ਵੀ ਰਘਬੋਤਰਾ ਜੀ, ਸਾਰਿਆਂ ਦਾ ਮੈਂ ਇਸ ਮੌਕੇ ਤੇ ਧੰਨਵਾਦ ਕਰਦਾ ਕਿ ਉਹਨਾਂ ਨੇ ਇਸ ਇਵੈਂਟ ਨੂੰ ਯਾਦਗਾਰ ਬਣਾਇਆ ਹੈ। ਔਰ ਲੋਕਾਂ ਨੂੰ ਇਹੀ ਸਾਡੀ ਸਲਾਹ ਹੈ ਕਿ ਅੱਖਾਂ ਦਾ ਜ਼ਰੂਰ ਚੈੱਕਅਪ ਕਰਾਓ। ਅੱਖਾਂ 'ਚ ਕੋਈ ਵੀ ਕੋਈ ਕਿਸ ਤਰ੍ਹਾਂ ਦੀ ਨਜ਼ਰ ਘਟ ਰਹੀ ਹੈ ਤਾਂ ਟਾਈਮ ਸਿਰ ਉਹ ਕਾਲਾ ਮੋਤੀਆ ਹੋ ਸਕਦਾ ਹੈ। ਟਾਈਮ ਸਿਰ ਅੱਖਾਂ ਦੇ ਡਾਕਟਰ ਨੂੰ ਜ਼ਰੂਰ ਮਿਲਣਾ ਚਾਹੀਦਾ ਹੈ। ਧੰਨਵਾਦ।
ਅੱਜ ਵਰਲਡ ਗਲੂਕੋਮਾ ਡੇ 'ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਮੁਬਾਰਕਾਂ ਦਿੰਦੀ ਹਾਂ ਔਰ special thanks to Doctor Rajan Hospital, ਜਿਨ੍ਹਾਂ ਨੇ ਇੱਕ ਅਵੇਅਰਨੈਸ ਵਾਕ ਕਰਵਾਈ ਹੈ ਅੱਜ। ਔਰ ਬਹੁਤ ਸਾਰੇ ਤੁਸੀਂ ਦੇਖ ਰਹੇ ਹੈਗੇ ਇੱਥੇ ਦੇ ਗਣਮਾਨਿਆ ਵਿਅਕਤੀ ਜਨ ਹੈਗੇ ਆ ਔਰ ਮੈਂ ਉਮੀਦ ਕਰਦੀ ਹਾਂ ਕਿ ਅਵੇਅਰਨੈਸ ਦੇ ਨਾਲ ਗਲੂਕੋਮਾ ਦਾ ਜਿਹੜਾ ਹੈਗਾ ਟਰਾਮਾ ਸਾਰੇ ਲੋਕ ਸਹਿੰਦੇ ਆ, ਉਹ ਘਟ ਜਾਏਗਾ।